ਮੇਰੀਓ ਭੈਣੋ, ਜਿਹੜੀਆਂ ਮੇਰੀਆਂ ਭੈਣਾਂ ਗੱਡੀ ਚਲਾਉਂਦੀਆਂ ਐ, ਤੁਸੀਂ ਕਦੇ ਇੰਡੀਆ 'ਚ ਸੋਚਿਆ ਸੀ ਵੀ ਗੱਡੀ ਚਲਾਉਂਗੀਆਂ? ਪਰ ਇੱਥੇ ਤੇ ਚਲਾਉਣੀ ਹੈ ਕਿ ਨਹੀਂ? ਐ ਛੱਲਾ ਕਮਾਉਣੀ ਐ। ਗੱਡੀ ਦੀ ਗੱਡੀ ਬਾਹਰ ਖਿਲਾਰ ਕੇ ਐ ਘੁੰਮਦਾ। ਇੰਡੀਆ ਆਪਾਂ ਪਾਥੀਆਂ ਹੀ ਪੱਥਣੀਆਂ ਸੀ, ਇੰਡੀਆ ਘਰ ਜੋਗੀਆਂ ਹੀ ਰਹਿ ਜਾਂਦੀਆਂ ਆਪਾਂ, ਹਨਾ? ਆਪਾਂ ਆਏ ਇੱਥੇ, ਮੌਕਾ ਮਿਲ ਗਿਆ, ਦਿਮਾਗ 'ਚ ਇੰਨਾ ਕੁਝ ਸੀ, ਤੇਰੇ ਅੰਦਰ ਇੱਕ ਡਰਾਈਵਰ ਵੀ ਸੀ, ਇੰਨਾ ਕੌਨਫੀਡੈਂਸ ਸੀ। ਹੈਰਾਨ ਹੋਈਦਾ ਇੰਡੀਆ ਤੋਂ ਮਿਲ ਕੇ ਆਉਣ ਵਾਲੀ ਭੈਣ ਨੂੰ ਵੇਖਦਾ, ਇੰਡੀਆ ਤੋਂ ਮਿਲ ਕੇ ਆਈ ਸੀ, ਉਦੋਂ ਮੈਨੂੰ ਮਿਲ ਮਿਲ ਰਹੀ ਸੀ ਤੇ ਗੱਲਬਾਤ ਉਹਦੀ ਕਿੱਦਾਂ ਸੀ। ਹੁਣ ਇੱਥੇ ਦੋ ਸਾਲ ਥਾਂ ਥਾਂ ਤੇ ਜਾ ਕੇ ਕੰਮ ਕੀਤਾ ਹੈ, ਗੋਰਿਆਂ ਨਾਲ ਵਾਹ ਪਿਆ, ਪੰਜਾਬੀਆਂ ਨਾਲ ਵਾਹ ਪਿਆ, ਬਾਹਰ ਨਿਕਲੀ, ਹੁਣ ਜਦੋਂ ਮਿਲਦੀ ਹੈ, ਹੁਣ ਕੌਨਫੀਡੈਂਸ ਆ ਗਿਆ ਗੱਲ ਕਰਨ ਦਾ। ਜਦੋਂ ਹੁਣ ਮੈਂ ਮਿਲਦਾ, ਇੰਡੀਆ 'ਚ ਮਿਲਿਆ ਸੀ, ਆਸਟ੍ਰੇਲੀਆ ਆਉਣ ਤੋਂ ਪਹਿਲਾਂ ਕਿੱਦਾਂ ਦੀ ਸੀ, ਅੱਜ ਕਿਵੇਂ ਦੀ ਹੋ ਗਈ, ਬਦਲ ਗਈ। ਸੰਗਤ ਨੇ ਬਦਲ ਦਿੱਤਾ। ਕੌਨਫੀਡੈਂਸ ਵਾਲਿਆਂ ਵੱਲ ਵੇਖ ਵੇਖ ਕੇ ਕੌਨਫੀਡੈਂਸ ਆ ਗਿਆ। ਇੱਥੇ ਵੇਖ ਵੇਖ ਕੇ ਤਾਂ ਹੀ ਤੇ ਕਹਿੰਦੇ ਆ ਵੀ ਸੰਗਤ ਕਰੋ ਉਹਨਾਂ ਦੀ ਜਿਨ੍ਹਾਂ 'ਚ ਕੌਨਫੀਡੈਂਸ ਹੋਵੇ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ ਮਿੱਤਰ ਅਸਾਡੜੇ ਸੇਈ, ਹਉ ਢੁੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਹੈਗੇ ਥੋੜੇ ਐ, ਪਰ ਉਹਨਾਂ ਵੱਲ ਜਿਨ੍ਹਾਂ ਦੇ ਨਾਲ ਮਿਲ ਕੇ, ਜਿਨ੍ਹਾਂ ਵੱਲ ਵੇਖ ਕੇ ਸਾਡੇ ਵਿੱਚ ਕੌਨਫੀਡੈਂਸ ਬਿਲਡ ਹੋਵੇ, ਸਾਡੇ 'ਚ ਉਤਸ਼ਾਹ ਭਰਿਆ ਜਾਵੇ। ਸਿਆਣੇ ਕਹਿੰਦੇ ਆ ਖਰਬੂਜਾ ਖਰਬੂਜੇ ਨੂੰ ਵੇਖ ਕੇ ਰੰਗ ਫੜਦਾ ਹੈ। ਅਸੀਂ ਇਹਨਾਂ ਦੇਸ਼ਾਂ ਵਿੱਚ ਆ ਕੇ ਇਹਨਾਂ ਲੋਕਾਂ ਦੇ ਕੌਨਫੀਡੈਂਸ ਨੂੰ ਵੇਖ ਕੇ ਸਾਡੇ 'ਚ ਵੀ ਕੌਨਫੀਡੈਂਸ ਆਇਆ। ਜੇ ਇਹ ਕਰ ਸਕਦੇ, ਅਸੀਂ ਕਿਉਂ ਨਹੀਂ ਕਰ ਸਕਦੇ?